ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੈਗਾ ਇਸ ਟਾਈਮ ਫਰਾਂਸ, ਮਾਲਵੋ ਸਾਈਡ ਆ ਮੈਂ, ਤੇ ਹੁਣ ਲੋਡ ਕਰਨ ਜਾਣਾ 10 ਕਿਲੋਮੀਟਰ ਇੱਥੇ ਦੇ। ਮੈਂ ਚਿਰ ਹੋ ਗਿਆ ਦਾ ਦੇਖਦੇ ਹਾਂ ਕਿੱਧਰ ਜਾਂ ਬੈਲਜੀਅਮ ਟਰਾਲਾ ਕੱਟਣਾ ਜਾਂ ਸਵੀਡਨ ਜਾਊਂਗਾ। ਦੇਖਦੇ ਹਾਂ ਹੁਣ ਲੋਡ ਕਰਕੇ ਕਿਆ ਪ੍ਰੋਸੈਸ ਅਗਲਾ। ਮੈਂ ਪਹਿਲਾਂ ਵੀ ਇਹ ਕੰਪਨੀ ਲੋਡ ਕਰਨ ਆਇਆ ਪਰ ਟਰੱਕ ਇਹ ਲੋਡ ਹੋਇਆ ਕਰਦੇ। ਇਹ ਪਾਇਲਟ ਲੋਡ ਕਰਿਆ ਕਰਦੇ। ਟਰੱਕ ਲੋਡ ਹੋ ਗਿਆ, ਬੈਲਟਾਂ ਮਾਰਤੀਆਂ, ਪੇਪਰ ਵੀ ਮਿਲ ਗਏ, ਮੈਂ ਪ੍ਰਸ਼ਾਦਾ ਪਾਣੀ ਛਕ ਕੇ ਤੁਰ ਪੈਣਾ। ਆਪਣਾ ਸੁਆਂ ਵਾਲਾ ਪੁਲ। ਆਪਾਂ ਗੱਡੀ ਆਪਣੀ ਤੋਰ ਲਈ ਬੈਲਜੀਅਮ ਨੂੰ। 1015 ਕਿਲੋਮੀਟਰ ਪਿਆ, ਮੇਨ ਹਾਈਵੇ 'ਤੇ ਚੜ੍ਹ ਗਏ। ਕੱਲ੍ਹ ਨੂੰ ਦੁਪਹਿਰ ਤੱਕ ਪਹੁੰਚ ਜਾਣਾ ਮੈਂ ਉੱਥੇ। ਇੱਧਰ ਹੈਗੀ ਹੈ ਜਿਹੜੀ ਸਾਈਡ ਆਇਆ ਮੈਂ, ਇੱਧਰ ਅੰਗੂਰਾਂ ਦੀ ਖੇਤੀ ਹੁੰਦੀ। ਬੈਲਜੀਅਮ ਟਰਾਲਾ ਕੱਟ ਗਿਆ, ਉੱਥੇ ਨਵਾਂ ਟਰਾਲਾ ਚੱਕ ਲਾਂਗੇ। ਮੈਂ 45 ਮਿੰਟ ਦੀ ਬ੍ਰੇਕ ਲੈਣ ਰੁਕਿਆ। ਰਸਤੇ 'ਚ ਮੈਂ ਦੋ ਪਾਇਲਟ ਚੱਕਣੇ ਆ ਜਾਂ 117 ਕਿਲੋਮੀਟਰ ਰਹਿ ਗਿਆ, ਫੇਰ ਅੱਗੇ ਨਿਕਲਣਾ। ਤੇ ਹੁਣ ਮੈਂ ਸੇਵੀਆਂ ਬਣਾ ਖਾਧੀਆਂ ਦੀਆਂ। 27 ਮਿੰਟ ਹੋ ਗਏ ਮੈਨੂੰ ਖੜ੍ਹੇ ਨੂੰ। ਇੱਧਰ ਥੱਲੇ ਤਲਾਅ ਜਿਹਾ ਏ ਪਾਰਕਿੰਗ ਦਾ। ਉਹ ਸਾਹਮਣੇ ਆਪਣਾ ਟਰੱਕ ਖੜਿਆ। ਇਹ ਹੈਗੇ 15 ਕੁ ਮਿੰਟ ਬ੍ਰੇਕ ਪੂਰੀ ਹੋਣ ਨੂੰ। ਬ੍ਰੇਕ ਹੋ ਗਈ ਆਪਣੀ ਪੂਰੀ, ਆਪਾਂ ਹੁਣ ਚੱਲਦੇ ਹਾਂ। ਮੌਸਮ ਹੋ ਗਿਆ ਘੈਂਟ। ਜਿੱਥੇ ਤੇ ਮੈਂ ਦੋ ਪਾਇਲਟ ਚੱਕਣੇ, 50 ਕਿਲੋਮੀਟਰ ਰਹਿ ਗਿਆ।
ਟਰੱਕ ਇੱਥੇ ਸਟਰੀਟ ਪਾਰਕਿੰਗ ਚ ਲਾਤਾ। ਇਹ ਕੰਪਨੀ 'ਚ ਦੋ ਪਾਇਲਟ ਲੋਡ ਕਰਨੇ, ਕਹਿੰਦੇ ਬੰਦ ਹੋ ਗਈ ਵੀ ਸਵੇਰ ਨੂੰ ਲੋਡ ਹੋਣਾ। ਇੱਥੇ ਲਾਤਾ ਟਰੱਕ। ਡੋਰ ਖੁੱਲ੍ਹਾ ਰੱਖਣਾ, ਚੋਰੀ ਵਾਲਾ ਮਾਲ ਤਾਂ ਹੈ ਨਹੀਂ, ਫਿਰ ਵੀ ਕੱਟ ਕੁੱਟ ਲਾ ਜਾਂਦੇ, ਉਹ ਚੈੱਕ ਕਰਨਾ ਇਹਨਾਂ ਨਾਲ, ਖੁੱਲ੍ਹਾ ਰੱਖਣਾ। ਗੱਡੀ ਲਾਤੀ ਪਾਰਕਿੰਗ, ਬਾਕੀ ਕੱਲ੍ਹ ਨੂੰ ਦੇਖਾਂਗੇ ਅਗਲਾ ਮਾਹੌਲ। ਸਤਿ ਸ੍ਰੀ ਅਕਾਲ ਜੀ। ਸਵੇਰ ਹੋ ਗਈ, ਟਾਈਮ ਹੋ ਗਿਆ ਸਵੇਰ ਦੇ 6 ਵੱਜ ਗਏ। ਮੈਂ ਲੱਗਿਆ ਵਰਕਆਊਟ ਕਰਨ। 8 ਵਜੇ ਇਹ ਕੰਪਨੀ 'ਚੋਂ ਲੋਡ ਹੋਣਾ ਟਰੱਕ, 8 ਵਜੇ ਓਪਨ ਹੋਣੀ ਹੈ। ਵਰਕਆਊਟ ਕਰਕੇ, ਬੁਰਸ਼ ਵਰਸ਼ ਕਰਕੇ, ਰੈਡੀ ਹੋ ਕੇ, ਖਾ ਪੀ ਕੇ 8 ਵਜੇ ਲੋਡ ਕਰਕੇ ਤੁਰ ਪੈਣਾ। 650 ਕਿਲੋਮੀਟਰ ਇੱਥੇ ਦੇ, ਸ਼ਾਮ ਨੂੰ ਪਹੁੰਚਣਾ ਮੈਂ। ਕੰਪਨੀ ਓਪਨ ਹੋ ਗਈ, ਹੁਣ ਲੋਡ ਕਰਾਉਂਦੇ ਆ। 8 ਵਜੇ ਚੱਲੇ। ਇਹ ਪੂਰੇ ਪੂਰੇ ਟਾਈਮ ਤੇ ਸਾਰੇ ਕੰਮ ਕਰਦੇ, 1 ਮਿੰਟ ਨਾ ਪਹਿਲਾਂ ਨਾ ਅੱਗੇ। ਰਾਤ ਆਪਾਂ ਕੀਤੀ ਦੀ ਇੱਥੇ ਕੈਂਪਿੰਗ ਤੇ ਹੁਣ ਆਪਣਾ ਹੋ ਗਿਆ ਟਰੱਕ ਲੋਡ, ਆਪਾਂ ਚੱਲੇ ਬੈਲਜੀਅਮ। 630 ਕਿਲੋਮੀਟਰ ਹੈ, 8 ਘੰਟੇ ਲੱਗਣੇ, ਸ਼ਾਮ ਨੂੰ ਹੀ ਪਹੁੰਚਣਾ ਵਾ।
After 200 meters, sharp left, then, at the end of the road, turn right.
ਟਰਾਲਾ ਕੱਟ ਗਏ, ਕੱਲ੍ਹ ਨੂੰ ਨਵਾਂ ਟਰਾਲਾ ਚੱਕਾਂਗੇ ਉੱਥੇ ਦੇ। ਮੈਂ 15 ਮਿੰਟ ਦੀ ਬ੍ਰੇਕ ਲੈ ਗਿਆ, ਫੇਰ ਤੁਰ ਪਿਆ। 452 ਕਿਲੋਮੀਟਰ ਰਹਿ ਗਿਆ, ਅੱਧੇ ਘੰਟੇ ਦੀ ਬ੍ਰੇਕ ਹੋਰ ਲੈਣੀ 2 ਘੰਟੇ ਬਾਅਦ। ਸ਼ਾਮ ਨੂੰ 6 ਕੁ ਵਜੇ ਪਹੁੰਚਣਾ ਮੈਂ ਬੈਲਜੀਅਮ। ਬ੍ਰੇਕ 'ਚ ਪੀਤਾ ਨਿੰਬੂ ਪਾਣੀ, ਫੇਰ ਆਪਾਂ ਤੋਰ ਲਈ ਗੱਡੀ ਅੱਗੇ ਨੂੰ। ਆਪਾਂ ਰੁਕੇ ਤੇ ਬ੍ਰੇਕ ਲੈਣ ਨੂੰ ਤੇ ਅੱਧੇ ਘੰਟੇ ਦੀ ਬ੍ਰੇਕ ਤੀ ਹੋ ਗਈ ਪੂਰੀ। ਰੋਟੀ ਛਕੀ ਹੁਣ, 2 ਵੱਜ ਗਏ ਇੱਥੇ, ਸਵੇਰ ਦੇ ਹੁਣ ਖਾਧੀ। ਸਫ਼ਰ ਮੇਰਾ ਰਹਿ ਗਿਆ 305 ਕਿਲੋਮੀਟਰ, 4 ਘੰਟੇ ਲੱਗਣੇ। ਅੱਜ ਇਹ ਟਰਾਲਾ ਕੱਟ ਦੇਣਾ, ਕੱਲ੍ਹ ਨੂੰ ਨਵਾਂ ਚੱਕਾਂਗੇ। ਮੌਸਮ ਗੁੰਮ ਸੁੰਮ ਹੋਇਆ ਵਾ। ਕੱਲ੍ਹ ਬਣਾਏ ਤੇ ਬੈਂਗਣ, ਬੈਂਗਣਾਂ ਨਾਲ ਖਾਧੀ ਰੋਟੀ।
ਗੋਰਿਆਂ ਦੇ ਨਿਆਣਿਆਂ ਨੂੰ ਛੁੱਟੀਆਂ ਹੋਈਆਂ, ਉਹ ਘੁੰਮਣੇ ਨੂੰ ਲੱਗੇ ਹੋਏ, ਭਰੀਆਂ ਹੀ ਜਾਂਦੀਆਂ ਸਾਰੇ ਪਾਸੇ ਨੂੰ ਸੜਕਾਂ। ਆਪਾਂ ਬੈਲਜੀਅਮ 'ਚ ਐਂਟਰ ਹੋਣ ਲੱਗੇ। ਇਹ ਕਰਤਾ ਜੀ ਬੈਲਜੀਅਮ ਦਾ ਬਾਰਡਰ ਕ੍ਰੋਸ। ਬਾਰਿਸ਼ ਵਧੀਆ ਹੋ ਗਈ ਚੰਗੀ। 73 ਕਿਲੋਮੀਟਰ ਰਹਿ ਗਿਆ। ਮੈਂ ਟਰਾਲਾ ਕੱਟ ਗਿਆ, ਡੀਜ਼ਲ ਪਾਉਣ ਲੱਗ ਪਿਆ। ਕੱਲ੍ਹ ਨੂੰ ਮੈਂ ਜਿੱਥੇ ਦੇ ਹੈਗਾ 30-40 ਕਿਲੋਮੀਟਰ ਦੂਰ, ਉੱਥੇ ਟਰਾਲਾ ਚੱਕਣਾ। ਹੁਣ ਮੈਂ ਪਾਰਕਿੰਗ ਜਾ ਖੜ੍ਹ ਜਾਣਾ ਡੀਜ਼ਲ ਪਵਾ ਕੇ। ਆਪਾਂ ਗੱਡੀ ਲਾਤੀ ਪਾਰਕਿੰਗ, ਪਰਦੇ ਪੁਰਦੇ ਲਾ ਲਏ, ਸਾਰੇ ਕੰਮ ਨਿਬੇੜ ਲਏ, ਡੀਜ਼ਲ ਵੀ ਫੁੱਲ ਕਰ ਲਿਆ। ਅਤੇ ਹੁਣ ਕੱਲ੍ਹ ਨੂੰ ਇੱਥੇ 70 ਕਿਲੋਮੀਟਰ ਉੱਥੇ ਟਰਾਲਾ ਚੱਕਣਾ, ਐਮਟੀ ਹੈ। ਸਵੇਰ ਨੂੰ ਦੇਖਦੇ ਹਾਂ 8 ਵਜੇ ਤੋਂ ਬਾਅਦ ਕਿਆ ਕਿੱਥੇ ਲੋਡ ਕਰਨਾ, ਕਿਆ ਸਿਸਟਮ ਹੈ। ਅਤੇ ਇਹ ਬਲੋਗ ਦੀ ਇੱਥੇ ਸਮਾਪਤੀ, ਅਗਲੀ ਕਾਰਵਾਈ ਕੱਲ੍ਹ ਦੇਖਾਂਗੇ। ਹੁਣ ਮੈਂ ਇਸ ਟਾਈਮ ਹੈਗਾ ਬੈਲਜੀਅਮ, ਫਿਰ ਦੇਖਦੇ ਹਾਂ ਕਿੱਦਾਂ ਦਾ ਆਉਂਦਾ ਲੋਡ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਰੈਡੀ। ਇਸ ਟਾਈਮ ਹੈਗਾ ਮੈਂ ਬੈਲਜੀਅਮ ਅਤੇ ਟਰਾਲਾ ਚੱਕਣਾ ਹੁਣ ਆਪਾਂ, 70 ਕਿਲੋਮੀਟਰ ਦੂਰ ਆ, ਉੱਥੇ ਪਾਰਕਿੰਗ 'ਚ ਚੱਕਣਾ ਟਰਾਲਾ। ਫਿਰ ਡਿਸਪੈਚਰ ਨਾਲ ਆਉਣਾ 8 ਵਜੇ, ਫਿਰ ਦੇਖਦੇ ਕਿਆ ਕਹਿੰਦਾ ਉਹ। ਜੁੜੇ ਰਹੋ ਮੇਰੇ ਸਫ਼ਰ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ। ਰਾਤ ਬਹੁਤ ਬਾਰਿਸ਼ ਹੋਈ, ਮੌਸਮ ਬਿਲਕੁਲ ਹੀ ਚੇਂਜ ਹੋ ਗਿਆ। ਇਹ ਹੈ ਜੀ ਸਵੇਰ ਦਾ ਮਾਹੌਲ। ਹਜੇ ਟਾਈਮ ਇੱਥੇ 6:20 ਹੋਏ ਆ।
After 800 meters, keep left, then take the motorway.
ਇੱਥੇ ਲੋਕ ਕਈ ਸਾਈਕਲਾਂ 'ਤੇ ਜਾਂਦੇ ਕੰਮ ਨੂੰ। ਮੈਂ ਆਪਣੇ ਜਿੱਥੇ ਟਰਾਲਾ ਚੱਕਣਾ ਪਹੁੰਚ ਚੱਲਿਆ, 3 ਕਿਲੋਮੀਟਰ ਰਹਿ ਗਿਆ। ਸਾਰਾ ਇੰਡਸਟਰੀ ਏਰੀਆ ਹੈ।
ਆਪਾਂ ਯਾਰਡ 'ਚ ਪਹੁੰਚ ਗਏ ਤੇ ਟਰਾਲਾ ਜੋੜ ਲਿਆ। ਡਿਸਪੈਚਰ ਨੂੰ ਮੈਸੇਜ ਕਰਤਾ, ਹਜੇ ਕੋਈ ਨਹੀਂ ਆਇਆ ਰਿਪਲਾਈ, 8 ਵਜੇ ਆਉਣਾ। ਜਾਂ ਨੂੰ ਵਰਕਆਊਟ ਕਰਦੇ ਆ। ਜਿੱਥੇ ਮੈਂ ਖੜ੍ਹਾ ਉੱਥੇ ਜਗ੍ਹਾ ਨਹੀਂ ਸਹੀ ਤੀ, ਇੱਥੇ ਸਹੀ ਹੈ, ਇੱਥੇ ਵਰਕਆਊਟ ਕਰਦੇ ਆ, ਫਿਰ ਕੁਛ ਖਾਵਾਂ ਪੀਵਾਂਗੇ। ਮੇਰੇ ਟਰਾਲੇ 'ਚ ਬੈਲਟਾਂ ਨਹੀਂ ਤੀਆਂ, ਬੈਲਟਾਂ ਲਈਆਂ ਇੱਥੇ ਦੇ। ਹੁਣ ਮੈਂ ਚੱਲਿਆ ਨੀਦਰਲੈਂਡ ਲੋਡ ਕਰਨ, ਫਿਰ ਦੇਖਦੇ ਕਿੱਧਰ ਦਾ ਹੈ। ਬਾਰਿਸ਼ ਪੂਰੇ ਜ਼ੋਰਾਂ ਸ਼ੋਰਾਂ ਨਾਲ ਲੱਗੀ ਵੀ। ਵੈਸੇ 70 ਕਿਲੋਮੀਟਰ ਰਹਿ ਗਿਆ ਜਿੱਥੇ ਮੈਂ ਲੋਡ ਕਰਨ ਆਉਣਾ ਟਰੱਕ। ਆਪਾਂ ਹੋ ਗਏ ਨੀਦਰਲੈਂਡ 'ਚ ਐਂਟਰ, ਕੰਟਰੀ ਕਰ ਲਈ ਬਿਗਿਨ। ਮੈਂ ਨੀਦਰਲੈਂਡ ਤੇ ਲੋਡ ਲੈ ਕੇ ਤੁਰ ਪਿਆ, ਫੇਰ ਬੈਲਜੀਅਮ ਨੂੰ ਚੱਲਿਆ ਮੈਂ। ਉੱਥੇ ਫੇਰ ਟਰਾਲਾ ਕੱਟ ਦੇਣਾ, ਸੋਮਵਾਰ ਨੂੰ ਦੇਖਾਂਗੇ ਫਿਰ ਨਵਾਂ ਟਰਾਲਾ। ਇੱਥੇ 230 ਕਿਲੋਮੀਟਰ ਆ। ਆਪਾਂ ਫੇਰ ਪਹੁੰਚ ਗਏ ਬੈਲਜੀਅਮ 'ਚ, 170 ਕਿਲੋਮੀਟਰ ਰਹਿ ਗਿਆ ਪੋਰਟ। ਤੇ ਹੁਣ ਕਰੀਏ ਕੰਟਰੀ ਬਿਗਿਨ। ਸਤਿ ਸ਼੍ਰੀ ਅਕਾਲ ਜੀ ਤੁਹਾਡਾ ਮੇਰੇ ਬਲੋਗ ਵਿੱਚ ਸਾਰਿਆਂ ਨੂੰ। ਅੱਜ ਦਿਨ ਹੈਗਾ ਸੋਮਵਾਰ। ਮੈਂ ਇਸ ਟਾਈਮ ਬੈਲਜੀਅਮ, ਟਰਾਲਾ ਮੈਂ ਚੱਕ ਲਿਆ। 2 ਵਜੇ ਉੱਠ ਗਿਆ ਮੈਂ, 3 ਵਜੇ ਹੁਣ ਤੁਰ ਪਿਆ ਪੋਰਟ। ਹਜੇ ਮੈਂ ਬਾਹਰ ਹੀ ਨਿਕਲਿਆ ਪੋਰਟ ਤੇ। ਤੇ ਪੈਰਿਸ ਨੂੰ ਚੱਲਿਆ, ਫਰਾਂਸ ਨੂੰ।
Turn left, then turn right.
400 ਨਹੀਂ, 345 ਕਿਲੋਮੀਟਰ ਆ। ਜੇ ਟ੍ਰੈਫਿਕ ਨਾ ਮਿਲੀ ਤਾਂ ਮੈਂ 4.5 ਘੰਟੇ 'ਚ ਪਹੁੰਚ ਜਾਣਾ। ਤੇ ਸ਼ੁੱਕਰਵਾਰ ਮੈਂ ਨੀਦਰਲੈਂਡ ਤੇ ਲੋਡ ਕਰਕੇ ਟਰਾਲਾ ਇੱਥੇ ਕੱਟ ਕੇ 24 ਘੰਟੇ ਦੀ ਰੈਸਟ ਤੀ, ਫਿਰ ਮੈਂ 45 ਘੰਟੇ ਰੈਸਟ ਲੈ ਕੇ ਸੋਮਵਾਰ ਨੂੰ ਮੈਂ ਕਿਹਾ ਸਵੇਰੇ ਟਰਾਲਾ ਚੱਕਾਂਗੇ। ਤੇ ਹੁਣ ਆਪਾਂ ਟਰਾਲਾ ਚੱਕ ਕੇ ਤੇ ਤੁਰ ਪਏ ਆਪਾਂ ਆਪਣੀ ਲੋਕੇਸ਼ਨ ਵੱਲ। ਜੁੜੇ ਰਹੋ, ਤੁਹਾਨੂੰ ਦਿਖਾਵਾਂਗੇ ਮਾਹੌਲ ਅਗਲਾ। ਆਪਾਂ ਹੋ ਗਏ ਫਰਾਂਸ 'ਚ ਐਂਟਰ, ਟਾਈਮ ਅਜੇ 4:10 ਹੋਏ। ਹੁਣ ਕੰਟਰੀ ਬਿਗਿਨ ਕਰਨੀ ਆ ਇੱਥੇ ਪਾਰਕਿੰਗ 'ਚ।
ਦਿਨ ਚੜ੍ਹ ਗਿਆ, ਆਪਾਂ ਦਾ ਪੈਰਿਸ ਰਹਿ ਗਿਆ ਹੈਗਾ 117 ਕਿਲੋਮੀਟਰ। ਟਾਈਮ ਇੱਥੇ 6 ਵੱਜ ਕੇ 10 ਮਿੰਟ ਹੋਏ। ਇਹ ਹੈ ਸਵੇਰ ਦਾ ਮਾਹੌਲ। ਮੈਂ ਪਾਰਕਿੰਗ 'ਚ ਰੁਕਿਆ, ਮੈਨੂੰ ਬ੍ਰੇਕ ਲੈਣੀ ਪੈਣੀ। ਪੈਰਿਸ 'ਚ ਟ੍ਰੈਫਿਕ ਬਹੁਤ ਹੁੰਦੀ। ਇੱਥੇ ਦੇ ਰਹਿ ਗਿਆ 80 ਕਿਲੋਮੀਟਰ। ਹੁਣ ਮੈਂ ਬ੍ਰੇਕ ਲੈ ਕੇ ਫੇਰ ਤੁਰੂੰਗਾ ਇੱਥੇ ਦੇ। ਬ੍ਰੇਕ ਕੰਪਲੀਟ ਕਰਕੇ ਤੁਰ ਪਏ ਤੇ ਫਿਰ ਅੱਗੇ ਮਿਲ ਗਈ ਟ੍ਰੈਫਿਕ। 60 ਕਿਲੋਮੀਟਰ ਰਹਿ ਗਿਆ ਆਪਣੀ ਲੋਕੇਸ਼ਨ ਅਨਲੋਡਿੰਗ ਦੀ। ਆਪਾਂ ਪਹੁੰਚ ਗਏ ਕੰਪਨੀ 'ਚ। ਇਹ ਕੰਪਨੀ ਆ, ਅਨਲੋਡਿੰਗ ਵਾਲੀ ਜਗ੍ਹਾ ਪਹੁੰਚ ਗਏ। ਹੁਣ ਟਰੱਕ ਖਾਲੀ ਕਰਾਉਂਦੇ ਆ, ਫੇਰ ਦਿਖਾਉਂਦੇ ਆ ਤੁਹਾਨੂੰ ਅਗਲਾ ਮਾਹੌਲ। ਬੈਲਟਾਂ ਸਾਰੀਆਂ ਖੋਲ੍ਹਤੀਆਂ, ਠੰਡ 'ਚ ਵੀ ਪਸੀਨਾ ਪੈ ਗਿਆ। ਤੇ 5 ਨੰਬਰ ਰੈਂਪ ਮਿਲਿਆ ਵਾ। ਹਜੇ ਮੇਰੇ ਅੱਗੇ ਦੋ ਗੱਡੀਆਂ ਹੋਰ ਆ ਖਾਲੀ ਹੋਣੀਆਂ, ਉਹਦੇ ਬਾਅਦ ਨੰਬਰ ਆਉਣਾ ਮੇਰਾ। ਆਪਣਾ ਆ ਗਿਆ ਅਨਲੋਡਿੰਗ ਦਾ ਨੰਬਰ, ਰੈਂਪ ਪਰ ਲਾਤਾ ਟਰੱਕ। ਆਹ ਦੇਖ ਲਓ, ਸਾਊਥ ਅਫਰੀਕਾ ਦੀ ਕੁੜੀ ਆ, ਫੋਰਕਲਿਫਟ ਚਲਾਇਆ ਕਰਦੀ। ਟਰੱਕ ਹੋ ਗਿਆ ਆਪਣਾ ਖਾਲੀ। ਹੁਣ ਮੈਂ ਵੇਟ ਕਰਿਆ ਕਰਦਾ ਲੋਡ ਦਾ। ਹੁਣ ਇਹ ਨਹੀਂ ਪਤਾ ਖਾਲੀ ਜਾਣਾ ਬੈਲਜੀਅਮ ਕਾ ਲੋਡ ਆਊਗਾ। ਦੇਖਦੇ ਹਾਂ ਡਿਸਪੈਚਰ ਕਿਆ ਕਹਿੰਦਾ। ਖੜਿਆ ਮੈਂ ਪਾਰਕਿੰਗ 'ਚ। ਆਪਾਂ ਨੂੰ ਆਇਆ ਹੁਣ ਲੋਡ।
In 200 meters, turn left onto Boulevard Jean Monnet.
Load ਕਰਨਾ ਟਰੱਕ। ਮੇਰਾ ਲੋਡ ਤਾਂ ਕੈਂਸਲ ਹੋ ਗਿਆ। ਇੱਥੇ ਲਿਥੁਆਨੀਆ ਦਾ ਡਰਾਈਵਰ ਹੈ ਟਰੱਕ, ਉਹਨੂੰ ਮਿਲ ਗਿਆ ਮੇਰਾ ਲੋਡ। ਮੈਂ ਉਹਨੂੰ ਕੇਬਲ ਦੇਣ ਆਇਆ ਤਾ ਇੱਕ। ਹੁਣ ਦੇ ਉਹ ਕੇਬਲ ਆਲਾ ਦੁਆਲਾ ਨਾ ਲੋਡ ਹੋ ਗਿਆ ਨਾ।
In 100 meters, turn right toward Avenue du Président John Fitzgerald Kennedy, D136.
cable ਲਾਣੀ ਜਿੱਦਾਂ ਇਹ ਟਰੱਕ ਨੂੰ ਲੱਗੀ ਨਾ ਕੇਬਲ, ਇੱਦਾਂ ਲਾਣੀ ਪੈਂਦੀ। ਉਹਦੇ ਕੋਲ ਹੈ ਨਹੀਂ ਤੀ, ਉਹ ਦੇਣ ਆਇਆ ਤਾ ਮੈਂ। ਹੁਣ ਮੈਂ ਚੱਲਿਆ parking 'ਚ ਨੂੰ।
The next right toward Avenue du Président.
ਪੈਰਿਸ ਸ਼ਹਿਰ ਦੇ ਅੰਦਰ ਆ ਮੈਂ ਉਹਨੂੰ ਕੇਬਲ ਫੜਾਉਣੇ ਨੂੰ।
After 300 meters, go left on the right.
Truck ਮੈਂ ਲਾਤਾ ਪਾਰਕਿੰਗ। ਲੋਡ ਦਾ ਹੁਣ ਪਤਾ ਨਹੀਂ ਆਣਾ ਕਿ ਨਹੀਂ, 2-2:30 ਵਜੇ ਚੱਲੇ। ਤੇ ਇਹ ਬਲੋਗ ਦੀ ਇੱਥੇ ਸਮਾਪਤੀ, ਉਹ ਨੇਦਰਲੈਂਡ ਵਾਲਾ ਨਾਲ ਇਹ ਇਕੱਠਾ ਹੀ ਪਾ ਦੇਣਾ। ਤੇ ਮੈਂ ਇਸ ਟਾਈਮ ਹੈਗਾ ਪੈਰਿਸ ਸ਼ਹਿਰ ਦੇ ਐਨ ਬਿਲਕੁਲ ਅੰਦਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।